ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਨਹੀਂ। ਅਮਨ, ਅੱਗ ਸਿਵੇ ਦੀ ਵੇਖ ਲੈ ਕਿੰਨੀ ਮਾੜੀ ਹੈ। ਮੈਂ ਕਹਿੰਦਾ ਕਿ ਇਹ ਸਰੀਰ ਸਾਡਾ ਕੋਈ ਕੂੜੇਦਾਨ ਨਹੀਂ ਆ, ਇਹਦੇ ਵਿੱਚ ਤੁਸੀਂ ਜੋ ਮਰਜ਼ੀ ਸੁੱਟੀ ਜਾਓਗੇ।
ਬਿਲਕੁਲ।
ਇਹਨੂੰ ਜੇ ਕੂੜੇਦਾਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ vlog 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਦੋਸਤੋ, ਅੱਜ ਅਸੀਂ ਜਾ ਰਹੇ ਹਾਂ Aman Khalehra ਦੇ ਘਰ ਵਿੱਚ, ਕਿਉਂਕਿ ਉਹਦੇ ਭਰਾ ਦੀ ਮੌਤ ਹੋ ਚੁੱਕੀ ਆ। ਕੱਲ੍ਹ ਰਾਤ ਦਾ ਹੀ ਸਾਨੂੰ ਫੋਨ ਆਇਆ ਸੀਗਾ ਤੇ ਅੱਜ ਉਹਨਾਂ ਦਾ ਸੰਸਕਾਰ ਆ, ਤੇ ਸੰਸਕਾਰ 'ਤੇ ਸਾਡਾ ਜਾਣਾ ਬਹੁਤ ਜ਼ਰੂਰੀ ਹੈ। ਤੇ ਇਸ ਵੀਡੀਓ ਵਿੱਚ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਤੁਹਾਨੂੰ ਅਸੀਂ ਦੇਵਾਂਗੇ, ਪਰ ਜਦੋਂ ਤੁਸੀਂ ਪੂਰੀ ਵੀਡੀਓ ਦੇਖੋਗੇ ਫਿਰ ਤੁਹਾਨੂੰ ਪਤਾ ਚੱਲੂਗਾ ਕਿ ਮੈਸੇਜ ਕੀ ਆ।
ਅਮਨ ਦੇ ਬ੍ਰਦਰ ਨਾਲ ਸਾਡਾ ਕਾਫੀ ਪਿਆਰ ਸੀ, ਉਹ ਵੀ ਸਾਡੇ ਨਾਲ ਬਹੁਤ ਜ਼ਿਆਦਾ ਕਰਦਾ ਸੀ ਤੇ ਹੁਣ ਅਸੀਂ ਉਹਨਾਂ ਦੇ ਕੋਲ ਚੱਲੇ ਹਾਂ।
ਤੇ ਰਸਤੇ 'ਚ ਇਹਨਾਂ ਦੀ ਮੈਡਮ ਹੋਣਾ ਦੀ ਜੁੱਤੀ ਟੁੱਟੀ ਸੀ ਤੇ ਆਪਾਂ ਲੱਗੇ ਹਾਂ ਕਢਾਉਣ ਹੁਣ ਅੰਕਲ ਹੋਣਾ ਤੋਂ ਜੁੱਤੀ। ਅੰਕਲ ਕਰਦੇ ਪਏ ਆ ਕੰਮ, ਮੈਂ ਤੁਹਾਨੂੰ ਦਿਖਾਇਆ। ਸਾਡਾ ਵੀ ਪਿੰਡ ਐਕਚੁਅਲੀ ਖਿਲਚੀਆਂ ਹੀ ਸੀਗਾ। ਲਓ ਜੀ, ਬਣ ਗਈ ਜੁੱਤੀ, ਵੇਖੋ ਚੈੱਕ ਕਰਕੇ।
ਹਾਂ। ਠੀਕ।
ਠੀਕ ਆ।
ਕਿੰਨੇ ਦੀ ਲਿਆਂਦੀ?
ਅੰਕਲ ਕਹਿ ਰਹੇ ਖੁੱਲੇ ਪੈਸੇ ਨਹੀਂ ਹੈਗੇ ਤੇ 20 ਰੁਪਈਏ ਦੇਣੇ ਅੰਕਲ ਹੋਣਾ ਨੂੰ, ਤੇ ਖੁੱਲੇ ਪੈਸੇ ਦੇ ਰਹੇ ਹੁਣ।
ਹਾਂ।
ਠੀਕ ਹੈ, ਚਲਿਏ। ਚੰਗਾ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਜੇਬ 'ਚ ਪਾ ਲਾਂ ਪੈਸੇ ਇੱਥੇ ਤੇ ਫਿਰ ਮੇਰੇ ਡਿੱਗ ਪੈਂਦੇ ਆ। ਰੁਮਾਲ ਕਈ ਵਾਰੀ ਕੱਢਿਆ, ਪੈਸੇ ਡਿੱਗ ਪਏ, ਰੁਮਾਲ ਕੱਢਣ ਲੱਗੇ, ਇਸ ਕਰਕੇ ਮੈਂ ਇਹਦੇ ਵਿੱਚ ਪਾ ਲਈ ਆਹ ਵਾਲੀ ਜੇਬ 'ਚ, ਇੱਥੋਂ ਡਿੱਗਦੇ ਨਹੀਂ। ਚਲਿਏ।
ਹਾਂਜੀ, ਬਾਈਕ ਮੋੜੋ। ਬਾਈਕ ਮੋੜਦੇ ਪਏ ਆ ਤੇ
ਫੇਰ ਕੱਲ੍ਹ ਖਾਓ। ਅਰੇ ਜਾ ਬੋਲੋ, ਫੜ ਦੋ।
ਨਸ਼ੇ ਦੀ ਦਲਦਲ 'ਚ ਜਿਹੜਾ ਇੱਕ ਵਾਰੀ ਵੜ ਗਿਆ, ਉਹਦਾ ਨਿਕਲਣਾ ਮੁਸ਼ਕਲ ਆ। ਮੇਰਾ ਭਰਾ ਵੜਿਆ ਸੀ ਤੇ ਉਹਦਾ ਨਤੀਜਾ ਅੱਜ ਆਪਣੀ ਜਾਨ ਦੇ ਕੇ ਉਹ ਦੁਨੀਆ ਛੱਡ ਕੇ ਚਲ ਗਿਆ।
ਬਹੁਤ ਹੀ ਮਾੜੀ ਗੱਲ ਹੋਈ ਆ।
ਤੇ ਆਪਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਮਰਨਾ ਤੇ ਜੰਮਣਾ ਜਿਹੜਾ ਵਾ, ਉਹ ਆਪਾਂ ਵੀ ਅੱਗੇ ਗੱਲ ਕਰ ਚੁੱਕੇ ਹਾਂ ਕਿ ਰੱਬ ਦੇ ਹੱਥ ਵੱਸ ਆ।
ਲਈ ਇਹ ਨਾ ਦਾਰੂ ਜ਼ਿਆਦਾ ਡਰਿੰਕ ਕਰਦਾ ਸੀ ਤੇ ਮੇਰੇ ਘਰ ਗੁੜੀਆ ਹੋਈ। ਰੱਬ ਨੇ ਚਲੋ ਮੇਰੇ ਘਰ ਇੱਕ ਖੁਸ਼ੀ ਦਿੱਤੀ ਪਰੀ ਤੇ, ਪਰ ਇੱਕ ਮਹੀਨੇ ਬਾਅਦ ਇੱਕ ਵੱਡਾ ਦੁੱਖ ਮੈਨੂੰ ਇਹ ਦਿੱਤਾ ਕਿ ਮੇਰਾ ਭਰਾ ਹਸਪੀਟਲ 'ਚ ਐਡਮਿਟ ਹੋ ਗਿਆ। ਤੇ ਮੈਂ ਕਹਿੰਦਾ ਸੀ ਵੀ ਏਸੀ ਲਵਾ, ਉਹਨੂੰ ਗਰਮੀ ਲੱਗਦੀ ਸੀ, ਜ਼ਿਆਦਾ ਦਾਰੂ ਪੀਂਦਾ ਸੀ।
ਅੱਛਾ।
ਤੇ ਮੈਂ ਕਿਹਾ ਵੀ ਤੂੰ ਭਰਾ ਮੇਰਾ ਸਾਥ ਨਹੀਂ ਦਿੰਦਾ, ਮੈਂ ਨਹੀਂ ਲਵਾਉਣਾ ਏਸੀ, ਜਾਂ ਮੇਰੀ ਹੈਲਪ ਕਰ।
ਅੱਛਾ।
ਤੇ ਉਹਦੇ ਕੰਮ ਕਰਕੇ ਆਇਆ ਕੰਪਨੀ 'ਚ, ਆਂਦਾ ਨਹੀਂ ਮੈਂ ਤੇਰੀ ਹੈਲਪ ਕਰੂੰ, ਪਰ ਨਾ ਵੀ ਉਹ ਦਾਰੂ ਲਈ ਪੈਸੇ ਸੇਫ ਰੱਖਦਾ ਸੀ, ਸਾਨੂੰ ਨਹੀਂ ਦਿੰਦਾ।
ਅੱਛਾ।
ਤੇ ਉਹ ਫਿਰ ਕਹਿੰਦਾ ਵੀ ਗਰਮੀ ਗਰਮੀ ਬਹੁਤ ਜ਼ਿਆਦਾ ਮਨਾਉਂਦਾ ਸੀ। ਮੈਂ ਜਦੋਂ ਕੂਲਰ ਲਿਆਂਦਾ, ਮੇਰੇ ਨਾਲ ਲੜ ਪਿਆ, ਕਹਿੰਦਾ ਵੀ ਏਸੀ ਲਵਾ, ਤੇਰੇ ਘਰ ਗੁੜੀਆ ਵੀ ਹੋਈ ਆ, ਮੇਰੀ ਭਤੀਜੀ ਨਿੱਕੀ ਜੀ, ਇਹਨੂੰ ਗਰਮੀ ਲੱਗਣੀ ਆ।
ਅੱਛਾ।
ਤੇ ਮੈਂ ਕਿਹਾ ਵੀ ਕੋਈ ਨਹੀਂ, ਇਹਦੇ ਲਈ ਜ਼ਿਆਦਾ ਠੰਡ ਵੀ ਮਾੜੀ ਆ ਤੇ ਜ਼ਿਆਦਾ ਗਰਮੀ ਵੀ ਮਾੜੀ ਆ, ਆਪਾਂ ਨਾਰਮਲ ਟੈਂਪਰੇਚਰ 'ਚ ਹੀ ਰੱਖਣਾ ਆ। ਉਹਨੇ ਫਿਰ ਕੀ ਕੀਤਾ ਵੀ ਇੱਕ ਸਵਿਮਿੰਗ ਪੂਲ ਲਿਆ ਕੇ ਦਿੱਤਾ ਮੇਰੀ ਬੇਟੀ ਨੂੰ।
ਅੱਛਾ।
ਤੇ ਪਰ ਉਹ ਬੜਾ ਵੱਡਾ ਸਵਿਮਿੰਗ ਪੂਲ ਲਿਆਦਾ, ਜਿਹੜਾ ਰਬੜ ਜੀ ਦਾ ਵਿਕਦੇ ਸੜਕ ਤੇ।
ਹਾਂ।
ਤੇ ਬੜਾ ਖੁਸ਼, ਕਹਿੰਦਾ ਇਹ 'ਚ ਮੇਰੀ ਭਤੀਜੀ ਨਹਾਇਆ ਕਰੂਗੀ। ਤੇ ਪਰ ਉਹਨੂੰ ਨਾ ਗਰਮੀ ਬੜੀ ਲੱਗਦੀ ਸੀ ਤੇ ਉਹਦੇ ਵਿੱਚ ਆਪ ਹੀ ਵੜ ਕੇ ਸੁੱਤਾ ਰਹਿੰਦਾ ਸੀ।
ਬਸ ਕਿਤੇ ਨਾ ਕਿਤੇ ਆਪਣਾ ਹੀ।
ਤੇ ਰੋਟੀ ਜਿੱਦਾਂ ਨਾ ਆਪਣੇ ਸਾਰਿਆਂ ਨਾਲ ਜੇ ਲੜ ਵੀ ਪੈਣਾ ਫਿਰ ਰੋਂਦੇ ਰਹਿਣਾ। ਤੇ ਆਪਣਾ ਜਿੱਦਾਂ ਨਾ ਵੀ ਲਾਸਟ ਪਲਾਂ 'ਚ ਨਾ ਉਹਨੇ ਸਾਨੂੰ ਨਹੀਂ ਸਮਝ ਲੱਗੀ ਵੀ ਅਸਲ 'ਚ ਸਾਨੂੰ ਇਹ ਪਰੇਸ਼ਾਨ ਕਰਨ ਡਿਆ। ਤੇ ਗਰਮੀ ਬੜੀ ਮਹਿਸੂਸ ਕਰਦਾ ਸੀ। ਤੇ ਅੱਜ ਵੀ ਵੇਖ ਲਓ ਵੀ ਏਸੀ ਦੀ ਉਹਦੀ ਘਰ 'ਚ ਲੜਾਈ ਵੀ ਏਸੀ ਲਵਾਓ, ਵੱਡੇ ਭਰਾ ਦੇ ਘਰ ਲੱਗਾ ਸੀ ਚਲੋ। ਤੇ 22-23 ਦਿਨ ਹਸਪਤਾਲ 'ਚ ਏਸੀ 'ਚ ਰਿਹਾ, ਬਾਅਦ 'ਚ ਆਣ ਕੇ ਕੈਂਡੀ 'ਚ ਰਿਹਾ ਤੇ ਅੱਜ ਵੀ ਵੇਖ ਲਓ ਵੀ ਠੰਡਾ ਮੌਸਮ ਕਰਕੇ ਗਿਆ।
ਹਾਂ।
ਤੇ ਇਹਦੇ ਵਿਆਹ ਤੇ ਵੀ ਮੀਂਹ ਪਿਆ ਹੈ ਬਹੁਤ ਜ਼ਿਆਦਾ।
ਇਹ ਕੁਦਰਤੀ ਸਾਰੀਆਂ ਗੱਲਾਂ ਹੋਈਆਂ।
ਇਹਦਾ ਜਿੱਦਾਂ ਸੁਭਾਅ ਵੀ ਬੜਾ ਨਿੱਘਾ ਤੇ ਠੰਡਾ ਸੀ ਸੁਭਾਅ, Happy ਨਾਂ ਦਾ ਵੀ ਤੇ ਹੱਸ ਖੁਸ਼ ਰਹਿੰਦਾ ਸੀ, ਬਾਕੀ ਮਰਿਆਂ ਨਾਲ ਮਰੇ ਨਹੀਂ ਜਾਂਦਾ।
ਰਹਿੰਦਾ ਵੀ ਖੁਸ਼ ਸੀਗਾ।
ਮੈਂ ਆਪਣੇ ਭਰਾ ਦੀਆਂ ਯਾਦਾਂ ਨੂੰ ਆਪਣੇ ਦਿਲ 'ਚ ਸਮੇਟਿਆ।
ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ। ਇਹ ਅਮਨ ਸਾਰਿਆਂ ਨੂੰ ਦਿਨ ਦੇਖਣਾ ਪੈਂਦਾ ਹੈ, ਭਾਵੇਂ ਸਾਡਾ ਮਨ ਹੈਗਾ ਜਾਂ ਨਹੀਂ ਹੈਗਾ। ਮੰਨੇਗਾ ਮੇਰੀ ਗੱਲ?
ਹਾਂਜੀ ਯਾਰ, ਰੱਬ ਦਾ ਭਾਣਾ।
ਹਾਂ, ਇਹ ਪਰਮਾਤਮਾ ਦੀ ਰਜ਼ਾ ਵਾ, ਹਨਾ।
ਪਰ ਸਰ ਯਾਰ ਜਦੋਂ ਬੰਦਾ ਨਾ ਜਾਣ ਵਾਲੀ ਉਮਰ 'ਚ ਜਾਂਦਾ ਨਾ, ਉਹ ਘਾਟਾ ਸਰ ਪੂਰਾ ਨਹੀਂ ਹੁੰਦਾ ਕਦੀ।
ਬਿਲਕੁਲ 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 ਸਹੀ ਗੱਲ ਆ। ਫਿਰ ਅਮਨ ਦੇਖ, ਹਾਂ ਬਿਲਕੁਲ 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 ਸਹੀ ਗੱਲ ਆ।
ਸਾਰੇ ਦਾ ਸਾਰਾ ਘਰ ਪਿੱਛੇ ਪੈ ਜਾਂਦਾ, 20 ਸਾਲ ਘਰ ਪਿੱਛੇ ਪੈ ਜਾਂਦਾ।
ਉਹ ਸਿਆਣੇ ਨੇ ਕਿਸੇ ਨੇ ਕਿਹਾ ਨਾ, ਕਹਿੰਦੇ ਰਾਜ਼ੀ ਹੂੰ ਉਸੀ ਮੈਂ ਜਿਸਮੇਂ ਤੇਰੀ ਰਜ਼ਾ ਹੈ, ਜਿਉਂ ਵੀ ਵਾਹ ਵਾਹ ਤਿਉਂ ਵੀ ਵਾਹ ਵਾਹ ਹੈ, ਜੇ ਦੁੱਖ ਹੈ ਤੇ ਤਾਂ ਵੀ ਵਾਹ ਵਾਹ ਹੈ ਤੇ ਸੁੱਖ ਹੈ ਤਾਂ ਵੀ ਵਾਹ ਵਾਹ। ਇਹਦੀ ਰਜ਼ਾ ਨਾ। ਫਿਰ ਆਪਾਂ ਜਦੋਂ ਆਪਾਂ ਕਹਿ ਦਿੱਤਾ ਵੀ ਜਿੱਦਾਂ ਤੂੰ ਚਲਾਉਣਾ ਚਾਹੇ ਉੱਦਾਂ ਹੀ ਮੈਂ ਚੱਲਣਾ, ਬਸ ਫਿਰ ਦੁੱਖ ਕੀ ਹੈ ਤੇ ਸੁੱਖ ਕੀ ਹੈ। ਚਲੋ ਮੈਂ ਸਮਝਦਾ ਹਾਂ ਕਿਉਂਕਿ ਮੇਰੇ ਨਾਲ ਵੀ ਇਹ ਵਾਪਰੀ ਹੈ, ਮੇਰਾ ਭਰਾ ਵੀ ਗਿਆ ਹੈ, ਪਰ ਇਹ ਆ ਵੀ ਉਹੀ ਜਾਣਦਾ ਜਿਸ ਤਨ ਲੱਗੇ ਉਹੀ ਜਾਣੇ। ਇਹ ਗੱਲ ਸੱਚ ਆ।
ਮੈਂ ਉਹ ਗੱਲ ਨੂੰ ਤਾਂ ਕਰਕੇ ਮਹਿਸੂਸ ਕਰਦਾ ਪਿਆ ਕਿ ਮੇਰੇ ਨਾਲ ਹੋਈ ਵਾਪਰੀ ਹੈ, ਹੈ ਨਾ। ਜਿਹਨਾਂ ਅਜੇ ਤੱਕ ਨਹੀਂ ਹੋਈ, ਉਹਨੂੰ ਹੋ ਸਕਦਾ ਸਾਡੀਆਂ ਗੱਲਾਂ ਬੇਕਾਰ ਲੱਗਣ ਜਾਂ ਫਜ਼ੂਲ ਲੱਗਣ, ਹੈ ਨਾ, ਬੋਰਿੰਗ ਲੱਗਣ, ਪਰ ਇਹ ਆ ਵੀ ਨਸ਼ਾ ਜਿਹੜਾ ਨਾ, ਆਪਣੇ ਘਰ 'ਚ ਨਾ ਵੜਨ ਦਿਓ ਕਦੀ ਵੀ।
ਸਹੀ ਹੈ ਜੀ।
ਹਾਂ, ਨਸ਼ਾ ਬਰਬਾਦ ਕਰ ਦਿੰਦਾ ਘਰਾਂ ਦੇ ਘਰ।
ਠੀਕ ਹੈ ਜੀ।
ਉਹ ਆਪ ਤੇ ਸਾਡੇ ਨਾਲ ਨਹੀਂ, ਪਰ ਉਹਦੀਆਂ ਗੱਲਾਂ ਹੁਣ ਸਾਡੇ ਨਾਲ ਆ। ਸਾਡੇ ਨਾਲ ਬੜਾ ਕਰਦਾ ਸੀਗਾ, ਪ੍ਰੇਮ ਸੀਗਾ ਸਾਡੇ ਨਾਲ। ਚਲੋ ਬਾਕੀ ਇਹ ਵੀ ਦੁਨੀਆ ਦਾ ਨਿਯਮ ਆ, ਜਿਸ ਚੀਜ਼ ਨੇ ਜਨਮ ਲਿਆ, ਜਿਸ ਬੰਦੇ ਨੇ, ਜਿਸ ਇਨਸਾਨ ਨੇ ਜਨਮ ਲਿਆ, ਉਹਨੂੰ ਜਾਣਾ ਹੀ ਪੈਣਾ ਵਾ। ਅੱਜ ਜਾਵੇ, ਭਲਕੇ ਜਾਵੇ, ਪਰਸੋਂ ਜਾਵੇ, ਸੋ ਇਹ ਕੁਦਰਤ ਦਾ ਨਿਯਮ ਆ। ਸੋ ਇਸ ਤੋਂ ਵੱਧ ਮੈਂ ਕੀ ਕਵਾਂ, ਕੁਝ ਕਹਿਣ ਲਈ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈ। ਤੇ ਅਮਨ ਨੂੰ ਦਿਲਾਸਾ ਹੀ ਆ, ਅਮਨ ਨੂੰ ਹੌਸਲਾ ਰੱਖਣ ਲਈ ਮੈਂ ਕਹਿ ਰਿਹਾ ਸੀਗਾ ਕਿ ਬਈ ਹੁਣ ਕੀ ਕੀਤਾ ਜਾ ਸਕਦਾ, ਉਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ ਵੀ। ਦੁੱਖ ਬੜਾ ਹੋਇਆ ਉਹ ਚੀਜ਼ ਦਾ, ਕਿਉਂਕਿ Happy ਦਾ ਸਾਡੇ ਨਾਲ ਵੀ ਪਿਆਰ ਸੀਗਾ। ਮੈਨੂੰ ਤਾਂ ਇੱਦਾਂ ਲੱਗਦਾ ਕਿ ਕਹੀਂ ਕਿਸੇ ਦੇ ਦੁੱਖ 'ਤੇ ਜਾਂਦੇ ਆ ਨਾ, ਤੇ ਹਰ ਕੋਈ ਆਪਣੇ ਦੁੱਖ ਨੂੰ ਚੇਤੇ ਕਰਕੇ ਰੋਂਦਾ। ਜਿਸ ਤਰ੍ਹਾਂ ਉਹ ਸ਼ਾਇਰ ਨੇ ਕੋਈ ਸ਼ੇਰ ਨਹੀਂ ਬੋਲਿਆ, "कौन रोता है किसी और की खातिर ऐ दोस्त, कौन रोता है किसी और की खातिर ऐ दोस्त, सबको अपनी ही किसी बात पे रोना आया।" ਸੋ ਹਰ ਕੋਈ ਬੰਦਾ ਆਪਣੇ ਦੁੱਖ ਚੇਤੇ ਕਰਕੇ ਰੋਣਾ ਸ਼ੁਰੂ ਕਰ ਦਿੰਦਾ। ਗਿਆ ਦੂਸਰੇ ਦੇ ਦੁੱਖ ਤੇ ਹੁੰਦਾ, ਪਰ ਉਹਨੂੰ ਆਪਣਾ ਦੁੱਖ ਯਾਦ ਆ ਜਾਂਦਾ ਤੇ ਉਹਦਾ ਰੋਣਾ ਨਿਕਲਣਾ ਸ਼ੁਰੂ ਹੋ ਜਾਂਦਾ। ਸੋ ਮੈਨੂੰ ਵੀ ਆਪਣਾ ਦੁੱਖ ਯਾਦ ਆ ਗਿਆ ਕਿ ਕਿਸ ਤਰ੍ਹਾਂ ਸਾਡੇ ਨਾਲ ਇਹ ਚੀਜ਼ ਵਾਪਰੀ, ਅਸੀਂ ਆਪ ਖੁਦ ਆਪਣੇ ਭਰਾ ਨੂੰ ਹੱਥੀਂ ਤੋਰਿਆ। ਸੋ ਐਕਸੈਪਟ ਕਰਨਾ ਹੀ ਪੈਂਦਾ ਬੰਦੇ ਨੂੰ, ਅਸੀਂ ਹੋਰ ਕੁਝ ਨਹੀਂ ਕਰ ਸਕਦੇ। ਗੱਲਾਂ ਅਸੀਂ ਕਰਦੇ ਪਏ ਸੀਗੇ Happy ਵੀਰ ਦੀਆਂ, ਤੇ ਮੈਂ ਨਹੀਂ ਸੀਗਾ ਚਾਹੁੰਦਾ ਦੱਸਣਾ ਕਿ ਵੀ ਕੀ ਗੱਲ, ਕਿਉਂ Happy ਐਕਸਪਾਇਰ ਹੋਇਆ, ਕਿਉਂ ਸਾਨੂੰ ਛੱਡ ਕੇ ਚਲਾ ਗਿਆ। ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ, ਪਰ Aman Khalehra ਨੇ ਕਿਹਾ ਕਿ ਇਹ ਚੀਜ਼ ਦਰਸ਼ਕਾਂ ਨਾਲ ਜ਼ਰੂਰ ਸ਼ੇਅਰ ਕਰੋ, ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ ਕਿ ਕਿਉਂ Happy ਨਾਲ ਇਸ ਤਰ੍ਹਾਂ ਹੋਇਆ, ਕਿਉਂ Happy ਸਾਡੇ ਨੂੰ ਛੱਡ ਕੇ ਚਲਾ ਗਿਆ, ਕਿਉਂ ਉਹਦੀ ਡੈਥ ਹੋ ਗਈ ਸਮੇਂ ਤੋਂ ਪਹਿਲਾਂ ਹੀ। ਬਿਲਕੁਲ ਯੰਗ ਸੀਗਾ ਉਹ ਤੇ। ਉਹ ਚੀਜ਼ ਦਾ ਇੱਕੋ ਰੀਜ਼ਨ ਸੀਗਾ, ਸ਼ਰਾਬ, ਨਸ਼ਾ। ਨਸ਼ਾ ਹੀ ਉਸਦੀ ਜਾਨ ਦਾ ਦੁਸ਼ਮਣ ਬਣਿਆ। ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀਗਾ Happy. ਸਵੇਰ ਉੱਠਦਿਆਂ ਸਾਰ ਹੀ ਚਾਹ ਦੀ ਜਗ੍ਹਾ, ਲੋਕ ਚਾਹ ਪੀਂਦੇ ਆ, ਕੌਫੀ ਪੀਂਦੇ ਆ, ਦੁੱਧ ਪੀਂਦੇ ਆ, ਲੱਸੀ ਪੀਂਦੇ ਆ, ਉਹ ਸਵੇਰ ਸ਼ਰਾਬ ਸਵੇਰ ਤੋਂ ਸ਼ੁਰੂ ਕਰ ਦਿੰਦਾ ਹੈ ਨਾ।
ਸ਼ੁਰੂਆਤ ਕਰਦਾ
ਤੇ ਅਮਨ ਦਾ ਵੀ ਦਿਲ ਅੰਦਰੋਂ ਟੁੱਟਿਆ ਹੋਇਆ, ਜਿਸ ਤਰ੍ਹਾਂ ਮੈਨੂੰ ਲੱਗਦਾ ਵਾ ਬਈ ਵਿਚਾਰਾ ਉਹ ਚੀਜ਼ ਨੂੰ ਬਹੁਤ ਫੀਲ ਕਰ ਰਿਹਾ। ਮਿਸ ਤੇ ਹੁੰਦਾ ਬੰਦੇ ਕੋ, ਮਤਲਬ ਯਾਦਾਂ ਤੇ ਬਹੁਤ ਜ਼ਿਆਦਾ ਦਿਲ ਵਿੱਚ ਇਹ ਨਿਕਲਦੀਆਂ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਯਾਦਾਂ ਨਹੀਂ ਕਦੀ ਆਪਾਂ ਦਿਲ ਚੋਂ ਕੱਢ ਸਕਦੇ। ਜਿਹੜੇ ਬੰਦੇ ਨਾਲ ਪਲ ਬਿਤਾਏ ਹੁੰਦੇ ਨਾ ਬੰਦੇ ਨੇ, ਉਹ ਬੰਦਾ ਛੇਤੇ ਕਰਕੇ ਫਿਰ ਉਹ ਯਾਦ ਕਰਦਾ ਬੰਦੇ ਨੂੰ। ਤੇ ਹੁਣ ਸਾਡਾ ਸੁਨੇਹਾ ਇਹੀ ਆ ਕਿ ਬਈ ਸ਼ਰਾਬ, ਨਸ਼ਾ, ਕੋਸ਼ਿਸ਼ ਕਰੋ ਕਿ ਇਹ ਤੋਂ ਪਰਹੇਜ਼ ਕਰੋ, ਬਿਲਕੁਲ ਹੱਥ ਨਾ ਲਾਓ ਇਹਨੂੰ। ਸਾਡੇ ਸਾਹਮਣੇ ਸਾਹਮਣੇ ਵੇਂਹਦੇ ਵੇਂਹਦੇ ਅਸੀਂ ਬੜਾ Happy ਨੂੰ ਸਮਝਾਉਣਾ ਕਿ ਵੀ ਨਾ ਬਾਊ, ਇੱਦਾਂ ਨਾ ਕਰ, ਤੂੰ ਆਪਣੀ ਜ਼ਿੰਦਗੀ ਹੈ ਤੇਰੀ ਤੇ ਤੂੰ ਇਹਨੂੰ ਸਵਾਰ ਸਕਦਾ ਹੈ ਨਸ਼ਾ ਛੱਡ ਕੇ, ਤੇ ਤੂੰ ਆਪਣਾ ਵਿਆਹ ਕਰਾ, ਆਪਣਾ ਪਰਿਵਾਰ ਤੂੰ ਸ਼ੁਰੂ ਕਰ। ਪਰ ਨਹੀਂ, ਆਪਾਂ ਕਹਿ ਦਿੰਦੇ ਹਾਂ ਕਿ ਕਿਸਮਤ ਦਾ ਲਿਖਿਆ ਸੀਗਾ, ਪਰ ਨਹੀਂ, ਕਿਸਮਤ ਆਪਾਂ ਖੁਦ ਲਿਖਦੇ ਹਾਂ।
ਕਿਸਮਤ ਲਿਖਣੀ ਪੈਂਦੀ ਹੈ।
ਖੁਦ ਲਿਖੀ Happy ਨੇ ਆਪਣੀ ਕਿਸਮਤ। ਸਾਰੇ ਚਾਹੁੰਦੇ ਸੀ ਕਿ Happy ਹੋਰ ਵਧੀਆ ਲਾਈਫ ਜੀਵੇ, ਆਪਣੇ ਪਰਿਵਾਰ ਸ਼ੁਰੂ ਕਰੇ ਆਪਣਾ, ਆਪਣੀ ਫੈਮਿਲੀ ਸ਼ੁਰੂ ਕਰੇ, ਆਪਣਾ ਘਰ ਬਣਾਵੇ, ਸਾਰਾ ਕੁਝ ਕਰੇ, ਹੈਂ, ਪਰ ਨਹੀਂ, ਉਹਦੀ ਸ਼ਰਾਬ ਹੀ ਉਹਦਾ ਦੁਸ਼ਮਣ ਬਣ ਗਈ ਤੇ ਵਿਚਾਰਾ 19 ਦਿਨ
ਹੱਦ ਤੋਂ ਵੱਧ, ਹੱਦ ਤੋਂ ਵੱਧ ਪੀਂਦਾ ਸੀ ਸ਼ਰਾਬ।
ਹੱਦ ਤੋਂ ਜ਼ਿਆਦਾ ਪੀਂਦਾ ਸੀਗਾ ਸ਼ਰਾਬ। 19 ਦਿਨ ਵਿਚਾਰਾ ਲਗਾਤਾਰ ਹਸਪੀਟਲ ਵਿੱਚ ਐਡਮਿਟ ਰਿਹਾ।
ਆਈਸੀਯੂ।
ਤੇ ਅਮਨ, ਤੂੰ ਵੀ ਕੁਝ ਦੱਸ Happy ਦੇ ਬਾਰੇ।
ਅਮਨ ਵੀ ਗੱਲ ਕਰੀ ਜਾਏ ਕੋਈ ਨੀ।
ਇੱਦਾਂ ਪਤਾ ਵੀ ਆਹ ਤਾਰ ਦੇ ਵਿੱਚੋਂ ਕਰੰਟ ਲੰਘਣ ਦਿਆ ਤੇ ਜੋੜ ਨੰਗੇ ਆ, ਆਪਾਂ ਇਹਨੂੰ ਪਲਾਸ ਦੇ ਨਾਲ, ਸੇਫਟੀ ਦੇ ਨਾਲ ਮਤਲਬ ਕਰੀਏ।
ਹੂੰ। ਹਾਂ।
ਫਿਰ ਵੀ ਆਪਣਾ ਆਪਣਾ ਸਰੀਰ ਇੱਕ ਮੰਦਰ ਦੇ ਸਮਾਨ ਆ।
ਹਾਂ ਹਾਂ ਬਿਲਕੁਲ।
ਆਪਾਂ ਇਹਦੇ ਅੰਦਰ ਆਪਾਂ ਕਿੰਨੀ ਕੇਅਰ ਕਰਦੇ, ਇਹਨੂੰ ਠੰਡ ਤੋਂ ਬਚਾਉਂਦੇ ਹਾਂ, ਗਰਮੀ ਤੋਂ ਬਚਾਉਂਦੇ ਹਾਂ, ਤੇ ਫਿਰ ਅੰਦਰ ਤੇ ਹੋਰ ਵੀ ਬਰੀਕ ਬਰੀਕ ਨਾਲੀਆਂ ਜਿਹਦੇ ਰਾਹੀਂ ਭੋਜਨ ਜਾਂਦਾ ਜਦੋਂ ਆਪਾਂ ਚਬਾਉਂਦੇ ਹਾਂ।
ਹਾਂ ਬਿਲਕੁਲ। ਹੂੰ ਹੂੰ।
ਤੇ ਇਹ ਯਾਨੀ ਕਿ ਗਲਤ ਦਾਰੂ ਪੀਣੀ, ਫਿਰ ਦਾਰੂ ਵੀ ਚੰਗੀ ਨਹੀਂ ਪੀਣੀ, ਜਿੱਦਾਂ ਪੁਰਾਣੇ ਬੰਦੇ ਚੰਗੀ ਦਾਰੂ ਸਰ ਪੀਂਦੇ ਸੀ। ਤੇ ਉਹ ਅੱਜ ਵੀ ਮੈਂ ਵੇਖਣ ਡਿਆ ਵੀ 80-90 ਸਾਲ ਦੇ ਬਜ਼ੁਰਗ ਸਾਡੇ ਪਿੰਡ 'ਚ ਹੈਗੇ ਆ ਜਿਹੜੇ ਅੱਜ ਵੀ ਡਰਿੰਕ ਕਰਦੇ ਆ ਕੰਮ ਕਰਕੇ, ਯਾਨੀ ਕਿ ਦਵਾਈ ਦੇ ਤੌਰ 'ਤੇ।
ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹਾਂ
ਪਰ ਯਾਨੀ ਕਿ ਇੱਕ ਜਿੱਦਾਂ ਲਾ ਲਓ ਵੀ ਹੱਦ ਤੋਂ ਵੱਧ ਕੋਈ ਵੀ ਚੀਜ਼ ਵੀ ਇੱਕ ਲੱਤ ਤੇ ਲਿਮਟ ਕ੍ਰੋਸ ਕਰ ਗਿਆ ਸੀ, ਬਾਕੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਕੰਨੀ ਕਤਰਾਉਂਦਾ ਸੀ।
ਹਾਂ, ਲਿਮਿਟ ਲਿਮਿਟ ਕ੍ਰਾਸ ਕਰ ਗਿਆ। ਉਹ ਤਾਂ ਹੀ ਸੀਗਾ ਨਾ, ਕਿਉਂਕਿ ਦਾਰੂ ਪੀਣ ਦੇ ਅਭਾਵ 'ਚ ਵੀ ਮਤਲਬ ਇਹ ਚੀਜ਼ਾਂ ਆਉਂਦੀਆਂ ਬੰਦੇ ਦੇ ਵਿੱਚ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਸ਼ੁਰੂ ਕਰ ਦਿੰਦਾ, ਉਹਨੂੰ ਇਹ ਲੱਗਦਾ।
ਤੇ ਹਾਂਜੀ, ਤੇ ਹਾਂਜੀ, ਲੀਵਰ ਵੀ ਲੀਵਰ ਵੀ ਖਰਾਬ ਹੋ ਗਿਆ, ਫਿਰ ਗੁਰਦੇ ਵੀ, ਤੇ ਪੀਲੀਆ ਵੀ ਨਿਕਲ ਆਇਆ, ਸ਼ੂਗਰ ਵੀ ਕਾਫੀ ਨਿਕਲ ਆਈ।
ਹੂੰ। ਹੂੰ।
ਤੇ ਬਾਕੀ ਚਲੋ ਲਫ਼ਜ਼ਾਂ 'ਚ ਦੱਸਿਆ ਨਹੀਂ ਜਾਂਦਾ, ਮੈਂ ਤਾਂ ਦੱਸਣ ਦੀ ਕੋਸ਼ਿਸ਼ ਕੀਤੀ ਵੀ ਲੋਕਾਂ ਦੇ ਮਨ 'ਚ, ਤੁਹਾਡੇ ਸਬਸਕ੍ਰਾਈਬਰ, ਆਪਣੇ ਸਬਸਕ੍ਰਾਈਬਰ ਦੇ ਮਨ 'ਚ ਹੋਣਾ ਵੀ ਯੰਗ ਬੰਦਾ ਕਿੱਦਾਂ ਜਾ ਸਕਦਾ।
ਹੂੰ।
ਕਾਰਨ ਭਾਵੇਂ ਕੋਈ ਵੀ ਚੀਜ਼ ਬਣਦੀ ਆ, ਪਰ ਆਪਾਂ ਜਦੋਂ ਕੋਈ ਗਲਤ ਮਾਰਗ 'ਤੇ ਤੁਰ ਪੈਂਦੇ ਹਾਂ ਤੇ ਉਹਦਾ ਆਪਾਂ ਨੂੰ ਖਾਮਿਆਜ਼ਾ ਭੁਗਤਣਾ ਪੈਂਦਾ। ਤੇ ਅੱਜ ਉਹਦਾ ਨਤੀਜਾ ਹੀ ਆਪਣਾ 30 ਸਾਲਾਂ ਦਾ ਮੈਂ ਆਪਣਾ ਭਰਾ ਗਵਾ ਲਿਆ।
ਸਾਡੇ ਨਾਲ ਹੋਈ ਅਮਨ ਖੁਦ, ਮੇਰਾ ਬ੍ਰਦਰ ਵੀ ਇਸੇ ਤਰ੍ਹਾਂ ਹੀ ਗਿਆ। ਕੋਈ ਨਸ਼ਾ ਨਹੀਂ ਦੁਨੀਆ ਦਾ ਉਹਨੇ ਜਿਹੜਾ ਛੱਡਿਆ ਹੋਵੇ।
ਤੇ ਅੱਜ ਸਾਡੇ ਵਿੱਚ ਨਹੀਂ ਉਹ, ਨਹੀਂ ਤੇ ਉਹਨੇ ਵੀ ਆਪਣੇ ਬੱਚਿਆਂ ਦੇ ਨਾਲ ਹੋਣਾ ਸੀਗਾ।
ਹਾਂਜੀ।
ਮੈਂ ਤੇ ਇੱਕੋ ਗੱਲ ਕਹੂੰਗਾ, ਅਮਨ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਕਿ ਸਰੀਰ ਸਾਡਾ ਮੰਦਰ ਆ, ਮੈਂ ਇਹਨੂੰ ਇਹ ਤੋਂ ਇੱਕ ਸਟੈਪ ਅੱਗੇ ਦੀ ਗੱਲ ਕਰਦਾ।
ਹਾਂਜੀ।
ਮੈਂ ਕਹਿੰਦਾ ਕਿ ਇਹ ਸਰੀਰ ਸਾਡਾ ਕੋਈ ਕੂੜੇਦਾਨ ਨਹੀਂ ਆ।
ਬਿਲਕੁਲ।
ਇਹਦੇ ਵਿੱਚ ਤੁਸੀਂ ਜੋ ਮਰਜ਼ੀ ਸੁੱਟੀ ਜਾਓਗੇ। ਇਹਨੂੰ ਜੇ ਕੂੜੇਦਾਨ ਸਮਝਦੇ ਤੇ ਤਾਂ ਹੀ ਕੂੜੇਦਾਨ 'ਚ ਆਪਾਂ ਗੰਦੀਆਂ ਮੰਦੀਆਂ ਚੀਜ਼ਾਂ ਸੁੱਟਦੇ। ਇਹ ਕੋਈ ਕੂੜੇਦਾਨ ਥੋੜ੍ਹੀ ਆ। ਜੇ ਮੰਦਰ ਆ ਤੇ ਮੰਦਰ ਵਿੱਚ ਤੁਹਾਨੂੰ ਪਤਾ ਕਿਹੋ ਜਿਹੀ ਚੀਜ਼ਾਂ ਆਪਾਂ ਲੈ ਕੇ ਜਾਂਦੇ? ਨਾ ਚੱਪਲ ਆਪਾਂ ਅੰਦਰ ਲੈ ਕੇ ਜਾਂਦੇ। ਜੇ ਗੁਰਦੁਆਰਾ 'ਚ ਆਪਾਂ ਚੱਪਲ ਲੈ ਕੇ ਜਾਂਦੇ, ਇੱਥੋਂ ਤੱਕ ਕਿ ਸਿਰ ਵੀ ਕੱਜ ਕੇ ਜਾਂਦੇ, ਸਿਰ ਵੀ ਢੱਕ ਕੇ ਜਾਂਦੇ, ਹੱਥ ਪੈਰ ਧੋ ਕੇ ਜਾਂਦੇ, ਹੈ ਨਾ? ਤੇ ਸਰੀਰ ਨੂੰ ਵੀ ਆਪਾਂ ਮੰਦਰ ਕਹਿ ਰਹੇ, ਤੇ ਇਹਦੇ ਵਿੱਚ ਕਿਸ ਤਰ੍ਹਾਂ ਆਪਾਂ ਨਸ਼ਾ ਤੇ ਜੋ ਸਭ ਕੁਝ ਹੀ ਆਪਾਂ ਪਾਈ ਜਾਂਦੇ, ਤੰਬਾਕੂ ਵਗੈਰਾ ਸਭ ਕੁਝ ਸੁੱਟੀ ਜਾਂਦੇ, ਕੋਈ ਆਪਾਂ ਲਿਹਾਜ਼ ਨਹੀਂ ਕਰਦੇ ਸਰੀਰ। ਬਾਕੀ ਇੱਕ ਅਮਨ, ਇੱਕ ਗੱਲ ਹੋਰ ਆ, ਮੈਂ ਕਹਿੰਦਾ ਹੁੰਦਾ ਕਿ ਤੁਹਾਡੇ ਸਾਹਮਣੇ, ਘਰ ਦੇ ਸਾਹਮਣੇ ਉਹਦੀ ਹਾਈਵੇ ਲੰਘਦਾ ਨਾ ਹਾਈਵੇ, ਤੇ ਸਾਨੂੰ ਪਤਾ ਹੁੰਦਾ ਵਾ ਕਿ ਬੱਚਾ ਵਾ ਸਾਡਾ, ਬੱਚੇ ਆ, ਤੇ ਅਸੀਂ ਬੱਚਿਆਂ ਨੂੰ ਖੁਦ ਡੱਕਣਾ ਵਾ। ਹਾਈਵੇ ਨੇ ਨਹੀਂ ਰੁਕਣਾ ਕਦੀ ਵੀ।
ਬਿਲਕੁਲ।
ਇਹ ਨਸ਼ੇ ਕਦੀ ਨਹੀਂ ਰੁਕਣੇ, ਸਾਨੂੰ ਆਪਣੇ ਆਪ ਨੂੰ ਰੋਕਣਾ ਪੈਣਾ।
ਹਾਂਜੀ।
ਕੁਝ ਵੀ ਦੁਨੀਆ ਤੇ ਬੰਦ ਨਹੀਂ ਹੋ ਸਕਦਾ।
ਹਾਂਜੀ।
ਸਾਡਾ ਫੈਸਲਾ ਖੁਦ ਆ ਕਿ ਅਸੀਂ ਕੀ ਚੂਜ਼ ਕਰਨਾ, ਚੰਗਾ ਚੂਜ਼ ਕਰਨਾ ਕਿ ਮਾੜਾ ਚੂਜ਼ ਕਰਨਾ। ਦੋਨੋਂ ਰਸਤੇ ਸਾਡੇ ਸਾਹਮਣੇ, ਚੰਗਾ ਵੀ ਤੇ ਮਾੜਾ ਵੀ। ਅਸੀਂ ਕਿਹੜਾ ਚੂਜ਼ ਕਰਨਾ ਉਹ ਸਾਡੇ ਤੇ ਡਿਪੈਂਡ ਕਰਦਾ। ਤੇ ਤੁਸੀਂ ਆਪਣਾ ਫਰਜ਼ ਸਮਝ ਕੇ ਵੀਡੀਓ ਜ਼ਰੂਰ ਸ਼ੇਅਰ ਕਰਨੀ ਆ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ।
ਸ਼ੇਅਰ ਕਰੋ, ਹੋਰ ਵੀ ਭੈਣ ਭਰਾਵਾਂ ਨੂੰ ਸੇਧ ਮਿਲ ਸਕੇ, ਚੰਗਾ ਮੈਸੇਜ।
ਹਾਂ, ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ, ਚੰਗਾ ਮੈਸੇਜ ਮਿਲੇ ਸਾਰਿਆਂ ਨੂੰ।
ਓਕੇ।
ਆਹੋ, ਜਾਂ ਫਿਰ ਅੱਧੇ ਕੁ ਪਵਾ ਲਓ ਤੇ ਜ਼ਿਆਦੇ।
ਤੇ ਇੰਨਾ ਤੁਹਾਨੂੰ ਪਤਾ ਕੰਟਰੋਲ ਇੱਕ ਚੀਜ਼
Aman Khalehra ਦੀ ਗੁੜੀਆ ਕਿੱਡੀ ਸੋਹਣੀ।
ਹਾਂਜੀ ਹਾਂਜੀ।
ਕਰਨਗੇ ਚੈੱਕ ਤੇ ਨਾਲ ਹੀ ਕਿੱਦਾਂ
ਲਓ ਜੀ,
ਠੀਕ ਆ ਪੁੱਤ।
ਸਹੀ ਕਰ ਦੇਣਗੇ।
ਧਿਆਨ ਨਾਲ ਹੁਣ ਜਾਇਆ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਕੋਈ ਗੱਲ ਨਹੀਂ, ਕਹਿਰ ਤੇ ਬਹੁਤ ਹੋਇਆ, ਹੁਣ ਚਲੋ।
ਹਾਂ, ਕੋਈ ਨੀ, ਹੁਣ ਕੀ ਕਰਨਾ ਵਾ, ਜੋ ਹੋ ਗਿਆ।
ਸਾਡੀ ਤੇ ਭਗਤੀ
ਉਹਦੇ ਹੱਥ 'ਚ ਹੀ ਆ ਮਹਾਰਾਜ ਦੇ।
ਹਾਂ ਹਾਂ।
ਵਾਹ ਵੀ ਪੂਰੀ ਲਾਈ ਤੁਸੀਂ ਤੇ।
ਇਹ ਅਸੀਂ ਤੇ ਜਾਂ ਅਸੀਂ ਤੇ ਆਉਂਦੇ ਜਾਂਦੇ ਚੱਲ ਇੱਥੇ ਘੱਟ ਹੀ ਜਾਣਾ।
ਅੱਜ ਭਾਵੇਂ ਸਮਾਂ ਨੂੰ ਆਇਆ
ਨਹੀਂ ਤੇ ਮੁੜ ਕੇ ਪੁੱਟ ਭਜਾਉਣਾ ਮੁੜਦਾ ਤੇ ਮੈਨੂੰ ਨੀ ਚੰਗਾ ਲੱਗਦਾ ਇੰਨਾ ਭੱਜ ਭਜਾਈ ਆ।
ਕਦੋਂ ਟਾਈਮ ਹੋਊਗਾ, ਆ ਜਾਓ। ਠੀਕ ਹੈ, ਠੀਕ ਹੈ, ਠੀਕ ਹੈ।
ਉਹ ਮੈਂ ਆਪਣੀ ਗੈਸ ਦੇ ਕੋਲ ਪਿਆ ਨੂੰ ਪਤਾ ਥਾਂ।
ਆਹ ਤੇ ਉਹ ਗੋਲਾ ਵੇਖ ਲੈ।
ਜਾਂ।
ਆਹ ਵੇਖ ਲਓ ਅਮਨ ਦੀ ਕੁੜੀ ਕਿੱਡੀ ਸ਼ੈਤਾਨ ਜੇ।
ਕੌਣ ਆਇਆ ਵਾ? ਸਰ ਆਏ ਸਰ। ਇਹ ਮੇਰੀ ਬੇਟੀ ਆ ਜਪਲੀਨ ਕੌਰ ਖਲਹਿਰਾ, ਨੰਨੀ ਛਾਂ, ਨੰਨੀ ਪਰੀ।
ਇਹ ਜਪਲੀਨ। ਹਾਂ, ਨੰਨੀ ਮੁੰਨੀ
ਆ
ਮੈਡਮ ਜਪਲੀਨ। ਆਏ ਆਵਾਜ਼ ਦਿੱਤੀ, ਵੇਖ ਲਓ।
ਆਵਾਜ਼ ਦਿੱਤੀ ਆ।
ਹੈਂ, ਕਿਉਂ ਮੈਡਮ, ਆਵਾਜ਼ ਦਿੱਤੀ?
ਚਲਾ ਉਹ ਸਿੰਗਿੰਗ ਦਿੱਤੀ, ਉੱਚੀ ਆਵਾਜ਼ ਦਿੱਤੀ ਉਹਨੇ, ਗਾਉਣ ਵਾਲੀ ਲੈਂਗੁਏਜ, ਗਾਉਣ ਵਾਲੀ
ਹਾਂਜੀ।
ਹਾਂਜੀ, ਉਸਤਾਦ ਜੀ ਕਹਿੰਦੀ।
ਲੈਂਗੁਏਜ ਹੀ ਉਹਨੇ ਕੀਤਾ।
ਇਹ ਜੋੜੀ ਦਾ ਤੁਹਾਨੂੰ ਵਿਆਹ ਤੁਹਾਨੂੰ ਦਿਖਾਇਆ ਸੀਗਾ ਆਪਾਂ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਤੇ ਗਲਤ ਟਾਈਮ ਤੇ ਆ, ਪਰ ਇੱਕ ਗੱਲ ਦੀ ਖੁਸ਼ੀ ਵੀ ਆ ਥੋੜ੍ਹੀ ਕਿ ਇਹਨਾਂ ਘਰ ਇੱਕ ਨਵੇਂ ਜੀ ਨੇ ਜਨਮ ਲਿਆ ਵਾ, ਹੈਂ, ਇਹਨਾਂ ਦੀ ਫੈਮਿਲੀ ਬਣੀ ਆ, ਪਰਿਵਾਰ ਵੱਧ ਗਿਆ ਵਾ, ਹੈ ਨਾ? ਤੇ ਇਹ ਚੀਜ਼ ਦੀ ਖੁਸ਼ੀ ਵੀ ਆ, ਤੇ ਪਰ Happy ਵੱਲੋਂ ਜਿਹੜਾ ਵਿਛੋੜਾ ਬਣਿਆ ਵਾ, ਉਹ ਵੀ ਦੁੱਖ ਵਾਲਾ ਕਾਰਨ ਬਣ ਰਿਹਾ ਹੈ ਨਾ।
ਇਹਨੂੰ ਨਹੀਂ ਉਹ ਆਪਣੇ ਹੱਥਾਂ 'ਚ ਚੁੱਕ ਸਕਿਆ।
ਹਾਂ।
ਇਹਨੂੰ ਆਂਦਾ ਇਹ ਛੋਟੀ ਆ ਤੇ ਮੈਨੂੰ ਕੁੜੀ ਕੁੜੀ ਜਿਹੀ ਲੱਗਦੀ।
ਵੱਡੀ ਹੋਊਗੀ ਤੇ ਫਿਰ ਚੁੱਕਿਆ ਕਰੂੰਗਾ।
ਇਹਨੂੰ ਬਸ ਇਹਨੂੰ ਸਵਿਮਿੰਗ ਪੂਲ ਲੈ ਕੇ ਦੇ ਕੇ ਗਿਆ ਹੋਰ ਰਬੜ ਦਾ।
ਅੱਛਾ ਅੱਛਾ।
ਕਹਿੰਦਾ ਉਹਦੇ 'ਚ ਨਹਾਇਆ ਕਰੋ।
ਨਿਸ਼ਾਨੀ ਦੇ ਗਿਆ ਫਿਰ ਚਾਚੂ ਆਪਣੀ, ਹੈ ਨਾ। ਚਲੋ ਕੋਈ ਗੱਲ ਨਹੀਂ। ਸੋ ਅਸੀਂ ਤੁਹਾਡੇ ਤੋਂ ਅੱਜ ਇਜਾਜ਼ਤ ਲੈਂਦੇ ਹਾਂ ਤੇ ਇੱਥੇ ਖਤਮ ਕਰਦੇ ਹਾਂ ਆਪਾਂ ਅੱਜ ਦਾ vlog. ਤੇ ਵੀਡੀਓ ਨੂੰ ਚੰਗੀ ਲੱਗੀ ਆ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।